ਕਾਰਪੋਰੇਸ਼ਨ ਦਾ ਕਲਰਕ ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਭਾਈ ਸਾਹਿਬ ਨਾਲ ਧੋਖਾ ਕਰਨ ਵਾਲਾ ਕਲਰਕ ਮੁਰਦਾਬਾਦ! ਜਿੰਦਾਬਾਦ!
ਕਾਰਪੋਰੇਸ਼ਨ ਦੇ ਕਲਰਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਿਸ਼ਵਤਖੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਹਾਏ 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 ਹਾਏ! ਸੱਤਪਾਲ ਹਾਏ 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 ਹਾਏ! ਬੰਦ ਕਰੋ! ਸਰਕਾਰੀ ਬੰਦ ਕਰੋ! ਇਹ ਮੀਡੀਆ ਦੇ ਇੱਥੇ ਮੰਨ ਕੇ ਗਿਆ, ਤੁਸੀਂ ਵੀ ਇੱਥੇ ਹੋ ਕਿ ਇਹ ਪੰਦਰਾਂ ਦਿਨਾਂ ਦੇ ਵਿੱਚ ਕਾਰਵਾਈ ਕਰਦੇ, ਠੀਕ ਹੈ ਜੀ? ਇੱਥੇ ਤੁਸੀਂ ਔਰ ਉਹਨਾਂ ਨੇ ਕੋਈ ਕਾਰਵਾਈ ਕਰਨ ਦੀ ਬਜਾਏ ਜਾ ਕੇ ਦਫ਼ਤਰ ਵੇਖ ਲਓ, ਗੁੰਡੇ ਬੁਲਾਏ ਹੋਏ। ਇਸ ਤਰ੍ਹਾਂ ਉਹ ਟੈਲੀਫੋਨ ਕਰਾਉਂਦੇ ਆ। ਨਹੀਂ, ਹਰ ਅਫਸਰ ਨੂੰ ਪੁੱਛ ਲਓ ਕਿ ਨਹੀਂ ਤੁਹਾਨੂੰ ਟੈਲੀਫੋਨ ਆਇਆ। ਤਿੰਨ ਹਜ਼ਾਰ ਜਨਾਬ, ਤਿੰਨ ਹਜ਼ਾਰ ਤਿੰਨ ਰੁਪਏ ਮੁਲਾਜ਼ਮ ਦੇ ਕਰਦੇ ਹਰ ਮਹੀਨੇ, ਹਰ ਮਹੀਨੇ ਤਿੰਨ ਹਜ਼ਾਰ ਤਿੰਨ ਰੁਪਏ ਕੱਟਦੇ ਆ। ਛੇ ਸਾਲ ਹੋ ਗਏ ਉਹਨਾਂ ਦੀਆਂ ਕਾਪੀਆਂ ਜਿਹੜੀਆਂ ਨਿਲ ਹੋਈਆਂ, ਪੈਸੇ ਜਮ੍ਹਾਂ ਨਹੀਂ ਹੋਏ। ਉਹਦਾ ਸਰਕਾਰ ਨੇ ਵਿਆਜ ਦੇਣਾ ਸੀ, ਉਹ ਵਿਆਜ ਕੌਣ ਦਊਗਾ? ਕਲਰਕਾਂ ਦੀਆਂ ਕਿਹਾ ਜਾਇਦਾਦ ਦੀਆਂ ਇਨਕੁਆਇਰੀਆਂ ਕਰੋ। ਇੱਕ ਬੰਦਾ ਮੰਨ ਲਓ ਸਮੈਕ ਵੇਚਦਾ, ਚਰਸ ਵੇਚਦਾ, ਸ਼ਰਾਬ ਵੇਚਦਾ, ਉਹਦੀ ਜਾਇਦਾਦ ਕੁਰਕ ਹੋ ਜਾਂਦੀ ਹੈ, ਪਰ ਇਹ ਕਲਰਕ ਹੇਰਾ ਫੇਰੀ ਕਰਨ ਵਾਲੇ ਦੇ ਇਹਨਾਂ ਦੀ ਜਾਇਦਾਦ ਕਿਉਂ ਨਹੀਂ ਕੁਰਕਦੀ? ਕਾਨੂੰਨ ਤੇ ਇੱਕੋ ਹੀ ਹੈ ਨਾ।
ਫੋਨ ਪਿੱਛੇ ਕਰ ਲਓ ਭਰਾ।
ਬੁਲਾਓ, ਕਿ ਕਿਹਨੇ ਬੁਲਾਉਣਾ?
ਵਿੱਚ ਆਉਂਦੇ ਸਾਡੇ।
ਉਹ ਦੇ
ਛੇ ਸਾਲ ਹੋ ਗਏ, ਮੈਂ ਉਹਨੂੰ ਕਿਹਾ ਮੇਰੀ ਨੋਟਿੰਗ ਬਣਾ ਕੇ ਦੇ, ਨੋਟਿੰਗ ਬਣਾ ਕੇ ਦੇ, ਉਹ ਨਹੀਂ ਬਣਾ ਕੇ ਦੇ ਰਿਹਾ।
ਇਸ ਸੰਬੰਧੀ ਤੁਸੀਂ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਜਾਂ ਪਾਈ ਹੈ?
ਹਾਂਜੀ। ਮੈਂ ਅਨਪੜ੍ਹ ਹਾਂ, ਮੈਨੂੰ ਇਹ ਗੱਲ ਦਾ ਨਹੀਂ ਪਤਾ। ਇਸ ਲਈ ਹੁਣ ਮੈਨੂੰ ਸਾਰਾ ਪਤਾ ਲੱਗ ਗਿਆ ਵਾ ਵੀ ਅਹ, ਲਿਖਤੀ ਦੇਣਾ ਚਾਹੀਦਾ ਵਾ ਸਭ ਕੁਛ। ਮੈਨੂੰ ਛੇ ਸਾਲ ਹੋ ਗਏ ਇਹਦੇ ਕਹਿੰਦਿਆਂ। ਸਤਪਾਲ ਮੈਨੂੰ ਕਹਿੰਦਾ ਆਪਣੀ ਨੋਟਿੰਗ ਬਣਵਾ ਕੇ ਲਿਆ। ਜੇ ਮੈਂ ਉਹਨੂੰ ਕਿਹਾ ਵੀ ਤੁਸੀਂ ਆਪ ਕਹਿ ਦਿਓ ਸਰ ਜੀ, ਕਹਿੰਦਾ ਉਹਦਾ ਦਫ਼- ਉਹਦਾ ਵੱਖਰਾ ਮਹਿਕਮਾ, ਮੇਰਾ ਵੱਖਰਾ ਵਾ, ਤੇ ਮੈਨੂੰ ਡਿਊਟੀ ਤੇ ਨਹੀਂ ਲਿੱਤਾ ਜਾ ਰਿਹਾ। ਛੇ ਸਾਲ ਹੋ ਗਏ ਆ, ਮੈਂ ਸਸਪੈਂਡ ਚੱਲਦਾ ਆ ਰਿਹਾ।
ਸਾਡੀ ਸਰਕਾਰ 'ਚ ਹੋ ਚੁੱਕੀ ਆ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਮੈਂ ਉਹ ਤੁਹਾਨੂੰ ਦੁਬਾਰਾ ਦੁਹਰਾਉਣਾ ਚਾਹੁੰਦਾ, ਸਰਕਾਰ ਨੇ ਕਿਹਾ ਕਿ ਰਿਸ਼ਵਤ ਬੰਦ ਹੋਏਗੀ। ਪਰ ਮੈਂ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜੇ ਮੰਨ ਲਓ ਕੋਈ ਸਮੈਕ ਵੇਚਦਾ, ਫੀਮ ਵੇਚਦਾ, ਸ਼ਰਾਬ ਵੇਚਦਾ, ਉਹਦੀ ਜਾਇਦਾਦ ਦੀ ਕੁਰਕੀ ਹੋ ਸਕਦੀ ਆ, ਤੇ ਇਹ ਕਿਹੜੇ ਆ? ਇਹ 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 ਰਿਸ਼ਵਤ, ਇਹ ਇਹ ਬਲੈਕਮੇਲਿੰਗ ਤੋਂ ਘੱਟ ਆ? ਇਹ ਵੀ ਬਲੈਕਮੇਲ ਆ। ਕਿਉਂ ਨਹੀਂ ਇਹਨਾਂ ਨੂੰ ਕਰਦੇ? ਕਿਉਂਕਿ ਸਾਡੇ ਨਾਲ ਦੋ ਵਾਰੀ ਵਾਅਦਾ ਕਰਕੇ ਇਹਨਾਂ ਦੀਆਂ ਜਾਇਦਾਦ ਇੱਕ ਕਲਰਕ ਕੋ ਸੱਤ ਸੱਤ ਅੱਠ ਅੱਠ ਕਰੋੜ ਦਾ ਮਾਲਕ ਆ। ਇਹਨਾਂ ਦੀ ਜਾਇਦਾਦ ਇੱਥੇ ਸਤਪਾਲ ਜਿਹੜਾ ਲੱਗਾ ਹੈਡ ਕਲਰਕ, ਉਹਨੂੰ ਕਹੇ ਵੇਖਿਆ ਉਹਦੇ ਕੋਲ ਕਿੰਨੀ ਜਾਇਦਾਦ ਆ? ਉਹਨੇ ਆਪਣੇ ਨਾਨਕੇ ਦੇ ਨਾਂ ਤੇ ਜਾਇਦਾਦ ਲਈ, ਆਪਣੇ ਚਾਚੇ ਦੇ ਮੁੰਡਿਆਂ ਦੇ ਨਾਂ ਤੇ ਜਾਇਦਾਦ ਬਣਾਈ, ਉਹਨੇ ਆਪਣੀ ਮਾਸੀ ਦੇ ਮੁੰਡਿਆਂ ਦੇ ਨਾਂ ਤੇ ਜਾਇਦਾਦ ਬਣਾਈ, ਗੁੰਮਸ਼ੁਦਗੀ ਜਾਇਦਾਦ ਬਣਾਈ, ਆਪਣੇ ਜਿਹੜੀ ਭੂਆ ਦੇ ਫੁੱਫੀ ਦੇ ਮੁੰਡੇ ਆ ਉਹਨਾਂ ਦੇ ਨਾਂ ਤੇ ਜਾਇਦਾਦ ਬਣਾਈ। ਮੈਂ ਕਹਿੰਦਾ ਜੇ ਮੈਂ ਗਲਤ ਆ ਤੇ ਮੇਰੇ ਤੇ ਪਰਚਾ ਦੇ ਦਿਓ, ਜੇ ਉਹ ਤੇ ਉਹ ਗਲਤ ਆ ਤੇ ਉੱਤੇ ਪਰਚਾ ਦਿਓ।
ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ ਜੀ?
ਜੀ, ਤੁਸੀਂ ਇੱਕ ਸਵਾਲ ਕੀਤਾ।
ਸਭ ਤੋਂ ਤਾਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਪਹਿਲਾਂ ਮੇਰਾ ਨਾਮ ਸਨੀ ਸੋਤਾ ਹੈ ਜੀ, ਮੈਂ ਸਮਾਜ ਸੇਵਕ ਇਲਾਕਾ ਰਾਮਤਲਾਈ ਦੇ ਵਿੱਚੋਂ।
ਹਾਂਜੀ ਹਾਂਜੀ।
ਤੁਸੀਂ ਸਵਾਲ ਕੀਤਾ ਕਿ ਸੀਐਮ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਭ੍ਰਸ਼ਟਾਚਾਰ ਖਤਮ ਹੋ ਚੁੱਕੀ ਹੈ। ਕੀ ਤੁਹਾਨੂੰ ਲੱਗਦਾ ਭ੍ਰਸ਼ਟਾਚਾਰ ਖਤਮ ਹੋ ਚੁੱਕੀ ਹੈ? ਦੋ ਸਾਲ ਰਹਿ ਗਏ ਆ, ਇੱਥੇ ਮੇਅਰ ਚੁਣਿਆ ਗਿਆ ਵਾ। ਕੀ ਗੱਲ, ਮੇਅਰ ਨੂੰ ਨਹੀਂ ਪਤਾ ਇਹ ਗੱਲ ਕੀ ਹੋ ਰਿਹਾ, ਕਾਰਪੋਰੇਸ਼ਨ ਕੀ ਹੋ ਰਿਹਾ? ਇਹ ਮੇਰੇ ਕਹਿਣ ਦਾ ਭਾਵ ਆ ਕਿ ਭ- ਭ੍ਰਸ਼ਟਾਚਾਰ ਨਹੀਂ ਖਤਮ ਹੋਈ। ਇਹ ਆਪਾਂ ਕਾਰਪੋਰੇਸ਼ਨ ਦਫ਼ਤਰ ਕਹਿੰਦੇ ਆ, ਇਹ ਰਿਸ਼ਵਤਖੋਰ ਦਾ ਸੈਂਟਰ ਬਣਿਆ, ਸੈਂਟਰ ਕਰਪਸ਼ਨ ਦਾ ਦਫ਼ਤਰ ਬਣ ਚੁੱਕਾ ਆ।
ਸਰਕਾਰ ਨੇ ਕਿਹਾ ਸੀ ਜਦੋਂ ਬਣਨ ਵਾਲੇ ਵੀ ਅਸੀਂ ਰਿਸ਼ਵਤ ਖਤਮ ਕਰਾਂਗੇ, ਪਰ ਰਿਸ਼ਵਤ ਖਤਮ ਕਰਨ ਦੀ ਬਜਾਏ ਡਬਲ ਤੋਂ ਡਬਲ ਰਿਸ਼ਵਤ ਹੋ ਗਈ ਆ। ਇੱਕ ਕਲਰਕ ਫੜ ਲਓ ਤੇ ਤਿੰਨਾਂ ਚੌਂ ਸਾਲਾਂ ਦੇ ਵਿੱਚ ਕਰੋੜਾਂ ਰੁਪਈਏ ਦਾ ਮਾਲਕ ਬਣ ਗਿਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਕਹਿੰਦੇ ਆ ਕਿ ਸਰਕਾਰ ਨੇ ਇੱਕ ਨਵਾਂ ਕਾਨੂੰਨ ਬਣਾਇਆ, ਵਧੀਆ ਕਾਨੂੰਨ ਬਣਾਇਆ, ਬਹੁਤ ਸੋਹਣਾ ਕਾਨੂੰਨ ਬਣਾਇਆ ਵੀ ਜਿਹੜਾ ਕੋਈ ਗਲਤ ਕੰਮ ਕਰਦਾ, ਨਸ਼ਾ ਵੇਚਦਾ, ਉਹਦੀ ਜਾਇਦਾਦ ਕੁਰਕ ਹੋਏਗੀ, ਰਿਸ਼ਵਤ ਲੈਂਦਾ ਉਹਦੀ ਜਾਇਦਾਦ। ਪਰ ਅਸੀਂ ਤੁਹਾਡੇ ਮਾਧਿਅਮ ਤੋਂ ਕਹਿੰਦੇ ਆ ਕਿ ਇਹ ਕਲਰਕ ਉਹਨਾਂ ਦੀ ਮਾਸੀ ਦੇ ਮੁੰਡੇ ਆ ਜਾਂ ਭੂਆ ਦੇ ਮੁੰਡੇ ਆ, ਇਸ ਕਰਕੇ ਇਹਨਾਂ ਦੀਆਂ ਜਾਇਦਾਦ ਦੀਆਂ ਜਿਨ੍ਹਾਂ ਕੰਮ ਗਲਤ ਕੀਤੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰ।
ਤੁਸੀਂ ਹੁਣ ਤੱਕ ਕਿਹਦੇ ਕਿਹਦੇ ਖਿਲਾਫ ਜਿਹੜੀ ਇਹ ਸ਼ਿਕਾਇਤ ਪਾ ਚੁੱਕੇ?
ਮੈਂ ਆਖਿਆ ਜੀ ਇਹ ਤੇ ਤੁਹਾਨੂੰ ਅੰਦਰੋਂ ਪਤਾ ਲੱਗ ਸਕਦਾ ਵੀ ਕਿਹਦੇ ਕਿਹਦੇ। ਮੇਅਰ ਨੂੰ ਵੀ ਚਿੱਠੀ ਦਿੱਤੀ, ਮੇਅਰ ਨੂੰ ਬਹਿ ਕੇ ਸਮਝਾਇਆ ਵੀ ਆਹ ਕਲਰਕਾਂ ਦੀ ਇਨਕੁਆਇਰੀ ਕਰ ਲਓ।
ਅੱਛਾ ਜੀ। ਹੂੰ ਹੂੰ
ਇਹਨਾਂ ਕੀ ਕੀਤਾ, ਉਲਟ ਕੀ ਕੀਤਾ, ਉਹਨਾਂ ਦੀ ਬਦਲੀ ਹੋਈ ਹੋਈ ਉਹਨਾਂ ਨੂੰ ਉਸੇ ਸੀਟ ਤੇ ਲਾ ਵੀ ਜਿਹੜੇ ਸੀਟ ਤੇ ਜ਼ਿਆਦਾ ਪੈਸੇ ਮਿਲਦੇ ਆ, ਜ਼ਿਆਦਾ ਪੈਸੇ ਮਿਲਦੇ ਆ। ਇੱਕ ਕਲਰਕ ਕੋ ਤਿੰਨ ਤਿੰਨ ਚਾਰ ਚਾਰ ਬੀਟਾਂ ਨੇ,
ਹੂੰ
ਹਾਜ਼ਰੀਆਂ। ਫਿਰ ਇੱਥੇ ਮੈਂ ਮੇਅਰ ਸਾਹਿਬ ਨੂੰ ਦੱਸਿਆ ਵੀ ਜਿਹੜੇ ਲਗਭਗ ਬਾਰਾਂ ਸੌ ਬੰਦਾ ਕੰਮ ਕਰਦਾ, ਛੇ ਸੌ ਬੰਦਾ, ਛੇ ਸੌ ਸਤਵੰਜਾ ਬੰਦੇ ਘਰ ਬੈਠਿਆਂ ਤਨਖਾਹ ਲੈ ਰਹੇ ਆ, ਜਿਨ੍ਹਾਂ ਦਾ ਤਿੰਨ ਕਰੋੜ ਰੁਪਈਆ ਹਰ ਮਹੀਨੇ ਹੇਰਾਫੇਰੀ ਹੁੰਦੀ ਆ, ਤੇ ਉਹਦਾ ਨੜਿਨਵੇਂ ਲੱਖ ਰੁਪਈਆ ਇਕੱਠਾ ਕਰਕੇ ਇੱਥੇ ਭੰਡਾਰੀ ਸਾਹਿਬ ਹੈ ਜਿਹੜੇ ਹੁਣ ਸੈਕਟਰੀ ਬਣੇ ਆ, ਉਹ ਸਾਰਿਆਂ ਨੂੰ ਥੈਲੀਆਂ ਬਣਾ ਕੇ ਦਿੰਦੇ, ਸਾਰਿਆਂ ਨੂੰ ਥੈਲੀਆਂ ਬਣਾ ਕੇ ਦਿੰਦੀ ਆ। ਇਸ ਕਰਕੇ ਇਸ ਚੀਜ਼ ਦੀ ਇਨਕੁਆਰੀ ਨਹੀਂ ਹੋ ਸਕਦੀ ਤੇ ਵਿਚਾਰੇ ਝਾੜੂ ਵਾਲੇ ਦਾ ਕੀ ਕਰਨਗੇ, ਦੱਸੋ ਮੈਨੂੰ? ਝਾੜੂ ਵਾਲੇ ਦੀ ਸਿਫਾਰਿਸ਼ ਕਿੱਥੋਂ ਤੱਕ ਹੁੰਦੀ ਆ, ਦੱਸ ਦਿਓ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਔਰ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਹੇਰਾਫੇਰੀ ਕੀਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਕਿਉਂਕਿ ਸਰਕਾਰ ਵਧੀਆ ਸੋਹਣੀ ਆ, ਮੇਅਰ ਵੀ ਵਧੀਆ ਸੋਹਣਾ ਸਰਦਾਰ ਆ, ਸਿੱਖੀ ਨੂੰ ਜਾਣਦਾ, ਸਿੱਖੀ ਨੂੰ ਜਾਣਦਾ ਆ ਵੀ ਸਿੱਖ ਦਾ ਕਰਮ ਕੀ ਆ ਕਿ ਜਿੱਥੇ ਜ਼ੁਲਮ ਹੁੰਦਾ ਉੱਥੇ ਆਪ ਖਲੋਣਾ, ਪਰ ਆਪ ਖਲੋਣ ਦੀ ਬਜਾਏ ਅਸੀਂ ਟੇਢੇ ਹੋ ਕੇ ਲੰਘਦੇ ਪਏ ਆ। ਇਹ ਸਿੱਖੀ ਦਾ ਜਿਹੜਾ ਨਾ ਠੀਕ ਨਹੀਂ।
ਜਿਹੜੇ ਕਲਰਕਾਂ ਦੀ ਸ਼ਿਕਾਇਤ ਕੀਤੀ ਗਈ ਹੈ, ਇਹਨਾਂ ਦਾ ਸਰਵਿਸ ਟੈਨਿਓਰ ਚੈੱਕ ਕੀਤਾ ਜਾਏ।
ਇਸ
ਕਿੰਨੀ ਕਿੰਨੀ ਦੇਰ ਤੋਂ ਇੱਕ ਇੱਕ ਸੀਟ ਤੇ ਬੈਠੇ ਨੇ, ਕੋਈ ਚੈੱਕ ਕਰਨ ਵਾਲਾ ਨਹੀਂ। ਦਸ ਦਸ ਸੀਟ ਤੋਂ, ਅੱਠ ਅੱਠ ਸਾਲ ਤੋਂ ਇੱਕੋ ਸੀਟ ਤੇ ਬੈਠੇ ਲਗਾਤਾਰ ਇਹ।
ਜਦੋਂ ਇੰਸਪੈਕਟਰ ਬਣ ਗਿਆ ਉਹਨੂੰ ਫੀਲਡ 'ਚ ਭੇਜਣ, ਉਹ ਛੱਡ ਕੇ ਫਿਰ ਉਸੇ ਕਿਉਂ ਲਾਉਣਾ ਸੀ? ਜੇ ਉਹਨਾਂ ਉੱਥੇ ਹੀ ਲਾਉਣਾ ਸੀ ਤੇ ਇੰਸਪੈਕਟਰ ਕਿਉਂ ਬਣਾਇਆ, ਕਲਰਕ ਹੀ ਬਣੇ ਰਹਿੰਦੇ ਨੇ। ਹਾਂਜੀ, ਮੈਂ ਕਹਿੰਦਾ ਇਹਨਾਂ ਦੀਆਂ ਜਾਇਦਾਦ ਚੈੱਕ ਕਰਨ, ਜਾਇਦਾਦ ਵੀ ਨਹੀਂ ਚੈੱਕ ਕਰਦੇ। ਫਿਰ ਮੈਨੂੰ ਦੱਸੋ ਵੀ ਕਸੂਰ ਕਿੱਥੇ ਆ? ਕਸੂਰ ਤੇ ਫਿਰ ਮਾਂ ਦਾ ਹੀ ਹੋਇਆ ਨਾ। ਜਿਹੜੀ ਫਾਈਲਾਂ ਇਹਨਾਂ ਦੇ ਅੱਗੇ, ਜਿਹੜੀਆਂ ਫਾਈਲਾਂ ਰਿਪੋਰਟਾਂ ਬਣੀਆਂ, ਉਹ ਉਹਨਾਂ ਨੇ ਠੰਡੇ ਬਸਤੇ 'ਚ ਪਾਤੀਆਂ, ਉਹਨਾਂ ਨੂੰ ਦ- ਦਫ਼ਤਰ ਦਾਖਲ ਕਰਾਤੀਆਂ। ਇਹ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਤੋਂ ਕਿ ਮੈਂ ਫਿਰ ਤੁਹਾਡੇ ਮਾਧਿਅਮ ਤੋਂ ਮੰਗ ਕਰਦਾ, ਇਹ ਕਲਰਕਾਂ ਨੂੰ, ਜਿੰਨੇ ਕਲਰਕ ਆ ਇਹ ਜਿਹੜੇ ਅਸੀਂ ਇਹ ਦਿੱਤੇ ਗਏ ਆ ਨਾ, ਉਹਨਾਂ ਦੀ ਇਨਕੁਆਇਰੀ ਕਰ ਲੈਣ, ਉਹਨਾਂ ਨੂੰ ਚਾਰਜ ਸ਼ੀਟ ਕਰਨ, ਸਸਪੈਂਡ ਕਰਨ, ਸਰਕਾਰ ਦੇ ਖਿਲਾਫ ਲਿਖ ਕੇ ਭੇਜਣ, ਪੁਲਿਸ ਨੂੰ ਲਿਖ ਕੇ ਭੇਜਣ। ਜਿਹੜਾ ਇੱਕ ਚੋਰ ਆ, ਪੁਲਿਸ ਨੂੰ ਲਿਖ ਕੇ ਨਹੀਂ ਭੇਜ ਸਕਦੇ ਵੀ ਇਹਨੇ ਸਰਵਿਸ ਬੁੱਕ ਗਾਇਬ ਕੀਤੀ ਆ, ਇਹਨੇ ਸਹਿ ਪੈਸੇ ਕਢਾਏ ਆ। ਹੁਣ ਜੇ ਮੰਨ ਲਓ ਉਹਨੂੰ ਪੈਸੇ ਮਿਲਦੇ ਆ ਤੇ ਉਹ ਕਿੱਥੋਂ ਮਿਲਨੇ ਆ? ਕਿੱਥੋਂ ਮਿਲਨੇ ਆ? ਸਰਕਾਰ ਦੇ ਘਰੋਂ ਜਾਣੇ ਆ, ਉਹ ਤੁਹਾਡੇ ਸਾਡੇ ਪੈਸੇ ਜਾਣੇ ਆ। ਇਸ ਕਰਕੇ
ਸਰ, ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਜੇ, ਉਹਨਾਂ ਦਾ ਤੁਹਾਡੇ ਕੋਲ ਡਾਕੂਮੈਂਟਰੀ ਹੈਗੀ ਜਿਹੜੇ ਅਫਸਰਾਂ ਦੇ ਖਿਲਾਫ?
ਬਿਲਕੁਲ ਜੀ, ਪਹਿਲੇ ਜਦੋਂ ਚਿੱਠੀ ਦਿੱਤੀ ਸਾਰੇ ਡਾਕੂਮੈਂਟ ਲਾ ਕੇ ਦਿੱਤੇ ਆ। ਇੱਥੇ ਦੇ ਮੇਰੇ ਖਿਲਾਫ ਕੀ ਦਾ ਨਾਮ ਮੁੰਡਾ ਇੱਥੇ ਹੈਗਾ, ਉਹਦਾ ਛੇ ਛੇ ਲੱਖ ਛਿਆਲੀ ਹਜ਼ਾਰ ਦਾ ਕਾਕੇ ਦਾ ਚੈੱਕ ਕਢਾ ਲਿਆ। ਉਹਦਾ ਕਦੀ ਦੂਜਾ ਚੈੱਕ, ਤੇਰੇ ਚੈੱਕ ਦੀ ਫੋਟੋ ਕਾਪੀ ਦੇ ਦਿੰਦੇ ਆ, ਆ ਜਾ ਕੇ ਚੈੱਕ ਕਰਾ ਲਾ, ਇਹ ਇਹਦੇ ਚੈੱਕ ਦੀ ਕਾਪੀ ਦਿੱਤੀ, ਇਹ ਜਾ ਕੇ ਚੈੱਕ ਕਰਾ ਲਾ। ਉਹਦੇ ਤੋਂ ਅਕਾਊਂਟ ਜਿਹੜਾ ਨੰਬਰ ਆ ਉਹਨੂੰ ਮਤਲਬ ਵੱਖਰਾ ਵੱਖਰਾ ਕਟਿੰਗ ਕਰਤੀ। ਦੱਸੋ ਇਸ ਤੋਂ ਵੱਡੀ ਹੇਰਾਫੇਰੀ ਕੀ ਹੋ ਸਕਦੀ ਆ?
ਇਸ ਕਰਕੇ
ਅਫਸਰਾਂ ਨੂੰ ਪੁੱਛੋ, ਮੀਡੀਆ ਵਾਲੇ ਜਾ ਕੇ ਸਾਰੇ।
ਮੇਰੀ ਬੇਨਤੀ ਆ ਵੀ ਜੋ ਮੈਂ ਤੁਹਾਡੇ ਨਾਲ ਸਵਾਲ ਕੀਤੇ ਆ, ਤੁਸੀਂ ਜਾ ਕੇ ਕਮਿਸ਼ਨਰ ਨੂੰ ਪੁੱਛ ਲਓ, ਹੈਡ ਕਮਿਸ਼ਨਰ ਨੂੰ ਪੁੱਛ ਲਓ, ਆਹ ਜਿਹੜਾ ਚੋਰ ਡਾਕਟਰ ਕਿਰਨ ਆ, ਇਹਨੂੰ ਜਾ ਕੇ ਪੁੱਛ ਲਓ। ਮੈਂ ਤੇ ਚੋਰ ਹੀ ਕਵਾਂਗਾ, ਵੱਡਾ ਚੋਰ ਬੇਈਮਾਨ। ਇਹਦੀ ਜਾਇਦਾਦ ਦੀ ਇਨਕੁਆਇਰੀ ਕਰ ਲਓ। ਜਦੋਂ ਜੇਲ੍ਹ ਦੇ ਵਿੱਚ ਹੁੰਦਾ ਸੀ ਸੁਪਰਡੈਂਟ, ਉਹ ਉੱਥੋਂ ਦੀ ਇਨਕੁਆਇਰੀ ਕਰ ਲਓ, ਇਹਦੀਆਂ ਸ਼ਿਕਾਇਤਾਂ ਕਿੰਨੀਆਂ ਨੇ। ਹਾਂਜੀ, ਇੱਥੇ ਸ਼ਿਕਾਇਤਾਂ ਕਿੰਨੀਆਂ ਨੇ ਇਹਦੀਆਂ। ਇਹ ਕਰਕੇ ਮੇਰੀ ਬੇਨਤੀ ਆ ਵੀ ਉਹ ਕਹਿੰਦਾ ਕਿ ਮੈਂ ਬਿੱਲ ਤੇ ਸਾਈਨ ਕਰਨ ਦੇ ਪੈਸੇ ਲੈਣਾ, ਤੇ ਤਨਖਾਹ ਸਰਕਾਰ ਕੋਈ ਕਿੱਥੋਂ ਲੈਂਦਾ ਜੀ? ਦੱਸੋ ਜੀ, ਤਨਖਾਹ ਕੋ ਪੈਸੇ ਲੈਣੇ ਆ, ਉਹ ਤਨਖਾਹ ਡੇਢ ਲੱਖ ਰੁਪਇਆ ਕਿੱਥੇ? ਜਿਹੜਾ ਸਾਈਨ ਕਰਨ ਦੇ ਪੈਸੇ ਲੈਂਦਾ, ਆਂਦਾ ਮੈਂ ਸਾਈਨ ਕਰਦੇ ਟੌਰ ਨਾ, ਕਹਿੰਦਾ ਟੌਰ ਨਾ। ਤੇ ਫਿਰ ਮੈਨੂੰ ਦੱਸੋ, ਇਹ ਕਰਕੇ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਤੋਂ ਵੀ ਇਹਨਾਂ ਨੂੰ ਤੁਹਾ ਤੁਸੀਂ ਨੱਥ ਪਾ ਸਕਦੇ, ਇਹ ਨਹੀਂ ਨੱਥ ਪਾ ਸਕਦੇ, ਕਿਉਂਕਿ ਤੁਹਾਡਾ ਮੀਡੀਆ ਜਿਹੜਾ ਇਹੋ ਜਿਹਾ ਕਿ ਉਹ ਸਰਕਾਰ ਨੂੰ ਹਿਲਾ ਦਿੰਦਾ। ਕਾਮਰੇਡ ਹੁੰਦੇ ਸੀ ਨਾ ਹਰਕ੍ਰਿਸ਼ਨ ਸਿੰਘ ਸੁਰਜੀਤ, ਉਹ ਐਂ ਉਂਗਲ ਘੁਮਾਉਂਦੇ ਸੀ ਤੇ ਸੈਂਟਰ ਸਰਕਾਰ ਹਿਲਾ ਦਿੰਦੇ ਸੀ, ਤੇ ਤੁਹਾਡਾ ਮੀਡੀਆ ਲਾਉਂਦਾ ਸੀ। ਉਹ ਨਹੀਂ, ਉਹ ਗੱਲ ਕਰਨ ਦਾ ਉਹਨਾਂ ਦਾ ਤਜਰਬਾ ਸੀ, ਤਰੀਕਾ ਸੀ, ਉਹਨਾਂ ਕੋਲ ਕਾਨੂੰਨ ਸੀ। ਇਹ ਕਰਕੇ ਮੇਰੀ ਬੇਨਤੀ ਆ ਕਿ ਤੁਹਾਡਾ ਬੜਾ ਕੁਛ ਹੋ ਸਕਦਾ ਜੇ ਤੁਸੀਂ ਸਾਡੀ ਝਾੜੂ ਵਾਲਿਆਂ ਦੀ ਮਦਦ ਕਰਨੀ ਹੈ। ਜੇ ਝਾੜੂ ਵਾਲੇ ਤੁਹਾਨੂੰ ਦੇ ਤੇ ਕੁਛ ਨਹੀਂ ਸਕਦੇ, ਪਰ ਸੀਸਾਂ ਜ਼ਰੂਰ ਦੇਣਗੇ। ਮੈਂ ਤੁਹਾਡੇ ਤੋਂ ਮਾਧਿਅਮ ਤੋਂ ਫੇਰ ਇੱਕ ਗੱਲ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਮੇਰੇ ਭਰਾਓ, ਇਹ ਗੱਲ ਨੂੰ ਕਲਰਕੋ ਸਮਝੋ, ਨਹੀਂ ਤੇ ਜਿਹੜੀਆਂ ਇਹਨਾਂ ਦੀਆਂ ਘਰ ਦੀਆਂ ਨੇ ਛੇਤੀ ਹੀ ਚੱਪਲ ਮੁਜ਼ਾਹਰਾ ਕਰਨੀਆਂ, ਤੇ ਜੇ ਤੁਸੀਂ ਪੈਸੇ ਖਾਦੇ ਤੇ ਚੱਪਲਾਂ ਵੀ ਤੁਸੀਂ ਖਾਣੀਆਂ, ਅਸੀਂ ਥੋੜ੍ਹਾ ਖਾਣੀਆਂ ਵੀਰ। ਹਾਂਜੀ, ਇਹ ਇਹਨਾਂ ਦੀ ਸੈਲਰੀ ਜਿਹੜੀ ਹੈ ਨਾ, ਸੈਲਰੀ ਸਲਿੱਪ ਵੇਖ ਲਓ, ਉਹਦੇ ਤੇ ਤਿੰਨ ਹਜ਼ਾਰ ਤਿੰਨ ਰੁਪਈਏ ਕੱਟੇ ਆ, ਹਰ ਮਹੀਨੇ ਕੱਟੇ ਜਾਂਦੇ ਆ। ਤੇ ਫਿਰ ਮੇਰੇ ਵੀਰੋ, ਜਿੰਨੀ ਇੱਥੇ ਚੋਰ ਬਜ਼ਾਰੀ ਹੇਰਾ ਫੇਰੀ ਹੋ ਰਹੀ ਆ, ਤੇ ਉਹਨੂੰ ਕੌਣ ਸਾਂਭੂ?
ਅਫਸਰ ਨਹੀਂ ਮੰਨਦੇ ਕਹਿਣਾ ਤੇ ਫਿਰ।
ਇਸ ਕਰਕੇ ਆਪਣੇ ਆ ਲੈ ਕੇ ਜਾਓ।
ਹਾਂਜੀ ਭੋਲਾ ਜੀ, ਜੇ ਜਿੰਨੇ ਵੀ ਤੁਸੀਂ ਅਫਸਰਾਂ ਤੇ ਇਲਜ਼ਾਮ ਲਗਾਏ ਨੇ, ਤੇ ਜੇ ਇਹ ਤੁਹਾਡੇ ਮਤਲਬ ਕਿ ਪੂਰੇ ਨਹੀਂ ਕਰਦੇ, ਤੁਹਾਡੇ ਜੋ ਵੀ ਹੈਗੇ ਕੰਮ ਅਹ ਕਲਰਕਾਂ ਦੇ ਤੁਸੀਂ ਲਗਾਏ ਇਲਜ਼ਾਮ ਤੇ ਨਹੀਂ ਕਰਦੇ, ਇਹ ਮਸਲਾ ਹੱਲ ਨਹੀਂ ਕਰਦੇ, ਤੇ ਇਸ ਤੋਂ ਬਾਅਦ ਤੁਹਾਡਾ ਅੱਗੇ ਕਦਮ ਕੀ ਹੋਏਗਾ?
ਹਾਂਜੀ, ਹਾਂ, ਦੇਖੋ ਜੀ, ਮੇਰਾ ਮੇਰਾ ਜਿਹੜਾ ਨਾ, ਅਸੀਂ ਥੋੜ੍ਹੇ ਦਿਨ ਜੀ ਪੁਲਿਸ ਕਮਿਸ਼ਨਰ ਨੂੰ ਵੀ ਮੰਗ ਪੱਤਰ ਦੇ ਰਹੇ ਹਾਂ ਵੀ ਇਹ ਜਿਹੜੇ ਆ ਸਬੂਤਾਂ ਤੇ ਇਨਕੁਆਇਰੀ ਕਰਕੇ ਇਹਨਾਂ ਤੇ ਕਾਰਵਾਈ ਕਰਨੀ।
ਦੂਸਰੀ ਵਾਰੀ ਤੁਸੀਂ ਇਹ ਅੱਛਾ ਹੂੰ
ਉਹਨਾਂ ਵੀ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਕਿਉਂ ਕਿਉਂ ਨਾ ਕਹਿਣਾ ਕਮਿਸ਼ਨਰ ਸਾਨੂੰ ਲਿਖ ਕੇ ਭੇਜੇ, ਪਰ ਜਿਹੜਾ ਹਾਈ ਕੋਰਟ ਆ ਉਹ ਸਬੂਤ ਮੰਗਦਾ ਵੀ ਤੁਸੀਂ ਕਿਹਨੂੰ ਕਿਹਨੂੰ ਮਿਲੇ ਜੀ, ਉਹਨਾਂ ਦੇ ਨੰਬਰ।
ਹੂੰ ਅੱਛਾ।
ਮੈਂ ਵਕੀਲ ਨਾਲ ਗੱਲ ਕੀਤੀ ਹਾਈ ਕੋਰਟ ਦੇ ਨਾਲ, ਉਹਨਾਂ ਕਿਹਾ ਜੀ ਇੱਕ ਦਰਖਾਸਤ ਜਿਹੜੀ ਆ ਨਾ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੇ ਦਿਓ, ਉਹਦਾ ਨੰਬਰ ਲੱਗਾ, ਉਸ ਤੋਂ ਬਾਅਦ ਦਸਾਂ ਪੰਦਰਾਂ ਦਿਨਾਂ ਬਾਅਦ ਤੁਸੀਂ ਸਾਡੇ ਕੋਲ ਆ ਜਾਓ, ਇਹ ਜਿਹੜਾ ਨਾ ਹਾਈ ਕੋਰਟ 'ਚ ਅਸੀਂ ਕੇਸ ਪਾਵਾਂਗੇ, ਦਾਇਰ ਕਰਾਂਗੇ ਔਰ ਹਾਈ ਕੋਰਟ ਜਿਹੜਾ ਹੈ ਇਹਨਾਂ ਨੂੰ ਤਲਬ ਕਰੇਗੀ ਇਹ ਨੰਬਰਾਂ ਨੂੰ।
ਠੀਕ।
ਇਹ ਗੱਲ ਹੈ।
ਠੀਕ ਹੈ।
ਕਲਰਕਾਂ ਦੇ ਨਾਂ ਹੈਗੇ ਜੇ।
ਮੰਗ ਪੱਤਰ ਦੀ ਫੋਟੋ ਖਿੱਚਣੀ ਹੈ।
ਆ ਵੀ ਆ।
ਮੈਡਮ ਸਾਈਡ ਤੇ ਆਓ, ਮੈਡਮ ਸਾਈਡ ਤੇ ਆਓ ਤੁਸੀਂ।
ਇੱਧਰ ਆਇਓ ਸਰ, ਥੋੜਾ ਘੁੰਮ ਜਾਓ। ਐਸਡੀਓ ਸਾਹਿਬ ਆ, ਸੁਪਰਡੈਂਟ ਸਾਹਿਬ, ਸੁਖਦੇਵ ਜੀ।
ਕਿੰਨਾ ਮਾਈਕ ਹੈਗੇ ਹੁਣ ਪਿੱਛੇ ਆ ਜਾਓ। ਮੈਨੂੰ ਜਗ੍ਹਾ ਹੋਗੀ ਤਾਂ ਨਿਕਲੂੰਗੀ।
ਸਾਹਿਬ ਇਨਕੁਆਇਰੀ ਅਫਸਰ ਆਇਆ।
ਯਾਰ, ਕੀ ਕਰਦੇ ਓਹੋ।
ਜੁਆ- ਅੱਜ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਨਾ ਦੋ ਦਿਨ ਦੇ ਪ੍ਰੈਜ਼ੀਡੈਂਟ ਆਫਿਸ 'ਚ ਗਏ, ਪ੍ਰੈਜ਼ੀਡੈਂਟ ਆਫ ਜਿਹੜੇ ਮੈਮ ਪ੍ਰੈਜ਼ੀਡੈਂਟ ਮੈਡਮ ਆ ਰਹੇ ਚੰਡੀਗੜ੍ਹ, ਉਹਨਾਂ ਉਹ ਲਾਇਜ਼ਨ ਅਫਸਰ ਬਣਿਆ, ਇਸ ਲਈ ਇਹ ਦੋ ਦਿਨ ਇੱਥੇ ਨਹੀਂ ਗਏ।
ਥੋੜਾ ਥੱਲੇ ਕਰ ਲਓ ਸਰ।
ਉਸ ਤੋਂ ਬਾਅਦ ਇਹਨਾਂ ਨੂੰ ਮੈਂ ਭੁੱਲ ਹੀ ਨਹੀਂ ਹੋ ਗਿਆ, ਪਰਸਨਲ ਆ ਕੇ ਵੀਰਵਾਰ ਆ ਜਾਣ ਤੇ ਜਿੰਨੇ ਵੀ ਜੇ ਕੋਈ ਇਸ਼ੂਜ਼ ਹੈਗੇ ਆ, ਉਹਨਾਂ ਦਾ ਸੋਲਵ ਹੋ ਜਾਏਗਾ।
ਹਾਂਜੀ।
ਪਰ ਬਹੁਤ ਗੰਭੀਰ ਇਸ਼ੂ, ਇਹਨਾਂ ਨੇ ਇਲਜ਼ਾਮ ਬਹੁਤ ਵੱਡੇ ਲਗਾਏ ਨੇ।
ਦੋ
ਕਰੋੜਾਂ ਰੁਪਏ ਦਾ ਕਹਿੰਦੇ ਗਬਨ ਕੀਤਾ ਗਿਆ ਹੈ, ਤਿੰਨ ਤਿੰਨ ਹਜ਼ਾਰ ਰੁਪਏ ਛੇ ਛੇ ਸਾਲਾਂ ਤੋਂ ਹਰ ਮਹੀਨੇ ਲੁੱਟਿਆ ਜਾ ਰਿਹਾ ਕਰਮਚਾਰੀਆਂ ਦਾ, ਕੀ ਕਹਿਣਾ?
ਦੇਖੋ ਦੇਖੋ ਦੇਖੋ। ਨਹੀਂ ਨਹੀਂ ਨਹੀਂ, ਦੇਖੋ, ਇਹ ਤੇ ਇਨਕੁਆਇਰੀ ਤੋਂ ਬਾਅਦ ਹੀ ਪਤਾ ਚੱਲੇਗਾ ਨਾ।
ਪਰ ਕਹਿੰਦੇ ਇਨਕੁਆਇਰੀ ਹੋਈ ਸੀਗੀ, ਉਸ ਤੋਂ ਬਾਅਦ ਵੀ ਅਹ, ਜਿਹੜੇ ਕਿ ਅੱਗੋਂ ਕਾਰਵਾਈ ਸ਼ੁਰੂ ਕਰ।
ਨਹੀਂ ਨਹੀਂ ਨਹੀਂ, ਦੇਖੋ, ਉਹ ਇਨਕੁਆਇਰੀ ਅਫਸਰ ਬਣੇ ਆ, ਉਹਨਾਂ ਦੇ ਆਰਡਰ ਹੋਏ ਆ। ਜੁਆਇੰਟ ਕਮਿਸ਼ਨਰ, ਮੇਰੇ ਕੋਲ ਆਰਡਰ ਪਏ ਆ ਉਹਨਾਂ ਦੇ। ਜੁਆਇੰਟ ਕਮਿਸ਼ਨਰ ਸਾਹਿਬ ਇਨਕੁਆਇਰੀ ਅਫਸਰ ਹੈਗੇ ਆ, ਉਹਦੇ ਵਿੱਚ ਜਿੰਨੇ ਵੀ ਇਸ਼ੂ ਹੈ ਪੂਰਾ ਸੌਰਟ ਆਊਟ ਹੋਣਗੇ ਔਰ ਪੂਰੀ ਇਨਕੁਆਇਰੀ ਫੇਅਰ ਹੋਏਗੀ।
ਇਨਸਾਫ ਮਿਲੇਗਾ ਇਹਨਾਂ ਨੂੰ, ਸਫਾਈ ਕਰਮਚਾਰੀਆਂ ਨੂੰ?
ਕਿਉਂ ਨਹੀਂ ਮਿਲੇਗਾ? ਅੱਗੇ ਵੀ ਇਨਸਾਫ ਮਿਲਦਾ, ਕਿਉਂ ਨਹੀਂ ਮਿਲੇਗਾ? ਅੱਗੇ ਵੀ ਪੁੱਛੋ, ਮਿਲਿਆ ਇਹਨਾਂ ਨੂੰ? ਕੋਈ ਕੇਸ ਹੈਗਾ ਜੀ, ਮਿਲਿਆ, ਦਵਾਇਆ ਸਾਰਾ ਮਿਲਿਆ, ਕਿਉਂ ਨਹੀਂ ਮਿਲੇਗਾ?
ਕੋਈ ਟਾਈਮ ਬਾਉਂਡ ਹੈ ਜੀ? ਇਨਕੁਆਇਰੀ ਕਿੰਨੇ ਸਮੇਂ 'ਚ ਹੋ ਜਾਏਗੀ?
ਉਹ ਹੀ ਉਹ ਦੱਸ ਸਕਦੇ, ਜੁਆਇੰਟ ਕਮਿਸ਼ਨਰ ਸਾਹਿਬ ਦੱਸ ਸਕਦੇ, ਉਹ ਟਾਈਮ
ਪੰਦਰਾਂ ਦਿਨਾਂ ਦਾ ਪਹਿਲੇ ਲੈ ਕੇ ਗਏ ਸੀ, ਅੱਜ ਉੱਨੀ ਦਿਨ ਹੋ ਗਏ ਜੀ।
ਦੇਖੋ, ਓਵਰ ਬਰਡਨ ਵਰਕ ਹੈ, ਅੱਗੇ ਮਾਰਚ ਦਾ ਮਹੀਨਾ, ਕਲੋਜ਼ਿੰਗ ਦਾ ਮਹੀਨਾ ਹੈ। ਮੈਂ ਆਸ਼ਵਾਸਨ ਦੇਣਾ, ਜਿੰਨੀ ਜਲਦੀ ਤੋਂ ਜਲਦੀ ਹੋ ਜਾਏਗੀ, ਜਿੰਨੀ ਜਲਦੀ ਤੋਂ ਜਲਦੀ ਹੋ ਜਾਏਗੀ, ਬਸ ਤੁਹਾਨੂੰ ਕਹਿ ਰਿਹਾ।
ਕਿੰਨੇ ਦਿਨਾਂ ਵਿੱਚ ਹੋ ਜੂਗੀ ਯਾਰ?
ਵੀਰ
ਨਹੀਂ ਯਾਰ, ਮੇਰੀ ਬੇਨਤੀ ਸੁਣ ਲਓ ਤੇ ਅਸੀਂ ਤੁਹਾਡੀ ਬਹੁਤ ਰਿਸਪੈਕਟ ਕਰਦੇ ਆ, ਤੁਸੀਂ ਗਰੀਬ ਦੀ ਮਦਦ ਵੀ ਕਰਦੇ, ਤੁਸੀਂ ਤੁਸੀਂ ਹਰ ਬੰਦੇ ਨੂੰ ਸੁਣਦੇ ਵੀ ਜੇ।
ਅਰੇ ਤੇਰੀ ਹਾਂਜੀ ਚੈਨਲ। ਹੂੰ।
ਮੈਨੂੰ ਇਹ ਦੱਸੋ ਕਿ ਜਿਹੜੇ ਕਲਰਕ ਤੁਸੀਂ ਟੈਲੀਫੋਨ ਕਰਕੇ ਸਾਦੇ ਜੇ, ਤੁਹਾਡੀ ਗੱਲ ਨਹੀਂ ਮੰਨਦੇ ਤੇ ਇਹਨਾਂ ਵਿਚਾਰਿਆਂ ਨੂੰ ਇਨਸਾਫ ਦੇਣਗੇ?
ਦੇਖੋ ਦੇਖੋ, ਇਹ ਮਤਲਬ ਹੀ ਨਹੀਂ ਹੈ ਕੋਈ ਗੱਲ ਨਹੀਂ ਮੰਨਦਾ, ਸਾਰੇ ਗੱਲ ਮਨਵਾਵਾਂਗੇ, ਕਿਉਂ ਨਹੀਂ ਮੰਨਣਗੇ? ਨਹੀਂ ਤੇ ਮੰਨਣਗੇ, ਮਨਵਾਉਣੀ ਆਉਂਦੀ ਹੈ ਸਾਨੂੰ ਇਹ। ਇਸੇ ਬਾਕੀ ਜਿਹੜੇ ਤੁਹਾਡੇ ਜਿਹੜੇ ਵੀ ਕੋਈ ਇਸ਼ੂ ਹੈ, ਜਿਹੜੇ ਤੁਸੀਂ ਇਲਜ਼ਾਮ ਜਾਂ ਕੋਈ ਵੀ ਤੁਸੀਂ ਲਿੱਤੇ ਆ, ਉਹਦਾ ਸੌਰਟ ਆਊਟ ਹੋਏਗਾ, ਉਹਦਾ ਫੇਰ ਇਨਕੁਆਇਰੀ ਨਿਕਲੇਗੀ। ਮੈਂ ਤੇ ਨਾ ਆਸ਼ਵਾਸਨ ਦੇਣਾ, ਉਹ ਮੈਨੂੰ ਪੂਰਾ ਵਿਸ਼ਵਾਸ ਹੈ ਹੋਏਗਾ।
ਸਰ।
ਠੀਕ।